ਰੈਵ ਕਰਦੇ ਦੁਬਾਰਿਆਂ ਬਾਰੀ ਪੱਟੀ ਜਾਂਦੇ ਆ ਜਫਰਦਾ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਡਾਂਗਾ ਮਰੀ ਜਾਂਦੇ ਆ ਹਾਂਜੀ ਇੱਧਰ ਕਰ ਮੜਾ ਜਾ ਇੱਧਰ ਨੂੰ ਕਰ ਬਣ ਐਨਕ ਨਹੀਂ ਆ ਬਾਈ ਬਾਰੀ ਖੋਲਦਾ ਪੱਟੀ ਜਾਂਦੇ ਹਾਂ ਅਗਰ ਡਾਂਗਾ ਮਰੀ ਜਾਂਦੇ ਪੰਜਾਬ ਦੇ ਲੋਕ ਆ ਦੇਖੋ ਬੰਤਾ ਬੁੱੱਜੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੌਂਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦबई ਤੋਂ ਕੋਈ ਆਇਆ ਛੋੜੀਆਂ ਨਸਲਾਂ ਨੂੰ ਅੰਮ੍ਰਿਤ ਸ਼ਕਾ ਦੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕੱਟ ਸੀ ਬਾਈ ਥਾਂ ਥਾਂ ਤੇ ਨਾ ਆ ਕੇ ਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬੈਨੇ ਆਪਣੇ ਪੋੜਾ ਦਰਾਮਾਂ ਦੇ ਸਾਰੇ ਆ ਦੇ ਨਾਕੇ ਆ ਭਾਈ ਆ ਬਾਰੀ ਪੱਟੀ ਆ ਬਾਰੀ ਨਾਲ ਖੁੱਲੀ ਬਾਰੀ ਨਾਲ ਖੁੱਲੀ ਸੋ ਇਸ ਕਰਕੇ ਭਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਭਾਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੈਂ ਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਤੱਕਾ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕੇ ਆ ਭਾਈ ਥਾਂ ਥਾਂ ਤੇ ਨਾਕੇ ਆ ਤੂੰ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਇਹ ਗੱਲ ਖੜੀ ਆ ਬਾਈ ਬਾਈ ਪੱਟੀ ਵਾਲੇ ਬਾਰੀ ਹਾਂਜੀ ਕਰਦੇ ਕੋਈ ਗੱਲ ਨਹੀਂ ਕਰਦੇ ਐਂ ਕਰਦੇ ਤਾਲ ਨੂੰ ਬਾਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਿਆਂ ਨੂੰ ਘਰੋ ਘਰੀ ਫੜੀ ਜਾਂਦੇ ਆ ਤੈਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਾਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਓ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੂੰ ਬੰਬਰ ਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਾਈ ਆਹ ਦੇਖੋ ਹੱਥ ਕਿੱਡਾ ਥੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਾਈ ਖੜੇ ਆ ਹੀ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਪਹੁੰਚਣਾ ਪਹੁੰਚੇ ਬਾਈ ਪਰ ਪੰਤਸਿਆਂ ਇਹ ਇੱਕ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰਦੇ ਕਰਦੇ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਲੋ ਕਰ ਲੋ ਹੀ ਕਰਨਾ ਹਾਂਜੀ ਬਾਹਰ ਆਇਓ ਜੀ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਰ ਇਹ ਖੁੱਲ ਹੋ ਜਾਓ ਆਜੋ ਜੀ ਕੋਈ ਗੱਲਬਾਤ ਕਰਨੀ ਆਜੋ ਬਾਹਰ ਆ ਜੀ ਬਾਹਰ ਆ ਜੀ ਕੋਈ ਕਰੂ ਤੇ ਦੇਰ ਚਾ ਜਾਓ ਪੰਜਾਬ ਸਰਕਾਰ ਜੈ ਹਿੰਦ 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 ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਭਗਵੰਤ ਮਾਨ ਜੈ ਹਿੰਦ ਪੰਜਾਬ ਸਰਕਾਰ ਜੈ ਹਿੰਦ ਪੰਜਾਬ ਸਰਕਾਰ ਅੱਗ ਚੱਲੀ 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 ਜਾਂਦਾ ਬਈ ਆ ਤਰ੍ਹਾਂ ਗੱਲ ਆ ਦੇਖੋ ਆ ਆ ਦੇਖੋ ਪਿਛੜਾ ਗਿਆ ਕਰਤੂਕਾਂ ਕੋਈ ਚਲੋ ਚਲੋ